ਹਾਂਜੀ ਸਰ।
ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਅਫਸਰ ਸਾਹਿਬਾਨ ਤੇ ਪ੍ਰੈਸ ਤੇ ਮੀਡੀਆ ਤੋਂ ਆਏ ਬਹੁਤ ਸਾਰੇ ਉੱਘੇ ਸਾਡੇ ਜੋ ਪ੍ਰੈਸ ਨੂੰ ਚਲਾ ਰਹੇ ਨੇ, ਮੀਡੀਆ ਨੂੰ ਚਲਾ ਰਹੇ ਪੱਤਰਕਾਰ, ਸਾਰਿਆਂ ਨੂੰ ਜੀ ਆਇਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ। ਸੋ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਹੈਗੀ, ਇਹ ਸ਼ੁਰੂ ਤੋਂ ਹੀ ਅੱਗੇ ਰਹੀ ਹੈ। ਕੋਈ ਵੀ ਟੈਕਨੋਲੋਜੀ ਹੋਵੇ, ਅਸੀਂ ਡਿਵੈਲਪ ਕਰਦੇ ਹਾਂ, ਚਾਹੇ ਉਹ ਨਵੀਆਂ ਵਰਾਇਟੀਆਂ ਹੋਣ, ਪ੍ਰੋਡਕਸ਼ਨ ਦੇ ਮੈਥਡ ਹੋਣ, ਪ੍ਰੋਸੈਸਿੰਗ ਦੇ ਢੰਗ ਹੋਣ, ਜੋ ਵੀ ਅਸੀਂ ਕਰ ਰਹੇ ਹਾਂ, ਅਤੇ ਨਾਲ ਨਾਲ ਅਸੀਂ ਉਹ ਫਾਰਮਰ ਤੱਕ ਵੀ ਪਹੁੰਚਾਉਂਦੇ ਹਾਂ ਹਰ ਇੱਕ ਚੀਜ਼ ਜਿਹੜੀ ਅਸੀਂ ਕਰਦੇ ਹਾਂ। ਸੋ ਮੀਡੀਆ ਦਾ ਬਹੁਤ ਵੱਡਾ ਰੋਲ ਰਹਿੰਦਾ ਸਾਡੇ ਕੋਲ। ਜਿਹੜੀ ਟੈਕਨੋਲੋਜੀ ਅਸੀਂ ਡਿਵੈਲਪ ਕਰਦੇ ਹਾਂ, ਉਹ ਮੀਡੀਆ ਦੇ ਜ਼ਰੀਏ ਫਾਰਮਰ ਤੱਕ ਪਹੁੰਚਦਾ ਹੈਗਾ, ਨਾ ਕਿ ਪੰਜਾਬ ਦੇ ਫਾਰਮਰ, ਦੂਜੀਆਂ ਸਟੇਟਾਂ ਦੇ ਫਾਰਮਰ ਦੇ ਕੋਲ ਜਾ ਰਿਹਾ ਇਹ। ਸੋ ਇੱਥੇ ਜੋ ਯੂਨੀਵਰਸਿਟੀ ਹੈਗੀ, ਇਹਨੂੰ ਅਸੀਂ ਅੱਗੇ ਟ੍ਰੈਡੀਸ਼ਨਲ ਐਗਰੀਕਲਚਰ ਕਰ ਰਹੇ ਹਾਂ। ਯੂਨੀਵਰਸਿਟੀ ਨੇ ਵੀ ਹੁਣ ਤੱਕ ਇਹ ਅਸੀਂ ਇੰਜੀਨੀਅਰਿੰਗ ਕਾਲਜ ਦੇ ਫਾਰਮ 'ਤੇ ਬੈਠੇ ਹਾਂ। ਇੰਜੀਨੀਅਰਿੰਗ ਕਾਲਜ ਦੀ ਜਿਹੜੀ ਖੇਤੀ ਮਸ਼ੀਨਰੀ ਹੈ, ਇੰਡੀਆ ਦੇ ਵਿੱਚ ਜਿਹੜੀ ਪੰਜਾਹ ਪਰਸੈਂਟ ਖੇਤੀ ਮਸ਼ੀਨਰੀ ਹੈ, ਉਹਦੇ ਪ੍ਰੋਟੋਟਾਈਪ ਇਸ ਕਾਲਜ ਨੇ ਬਣਾਏ ਨੇ। ਸੋ ਇਹਨਾਂ ਨੇ ਲੀਡ ਲਿੱਤੀ ਹੈ ਸ਼ੁਰੂ ਤੋਂ ਹੀ। ਅਤੇ ਅੱਜ ਜੋ ਆਪਾਂ ਇੱਥੇ ਇਕੱਠੇ ਹੋਏ ਹਾਂ, ਅਤੇ ਹੁਣ ਅਸੀਂ ਕੀ ਕਰ ਰਹੇ ਹਾਂ ਕਿ ਜਿਹੜੀ ਐਗਰੀਕਲਚਰ ਹੈ, ਇਹਨੂੰ ਅਸੀਂ ਡਿਜੀਟਲ ਐਗਰੀਕਲਚਰ ਵੱਲ ਜਾ ਰਹੇ ਹਾਂ, ਇਹਨੂੰ ਡਿਜੀਟਾਈਜੇਸ਼ਨ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਇੱਥੇ ਸਕੂਲ ਬਣਾਇਆ ਇੱਕ S Disha, School of Digital Innovation for Smart Agriculture। ਉਹਦੇ ਤਹਿਤ ਅਸੀਂ ਇਹ ਕੰਮ ਸ਼ੁਰੂ ਕੀਤਾ। ਕੰਮ ਤਾਂ ਪਹਿਲਾਂ ਸ਼ੁਰੂ ਕੀਤਾ ਅੱਠ ਦਸ ਸਾਲ ਤੋਂ, ਅਤੇ ਹੁਣ ਉਹਦੇ 'ਚ ਉਹ ਸਾਨੂੰ ਸਕਸੈਸ ਮਿਲ ਰਹੀ ਸਾਰਾ ਕੁਛ। ਅਤੇ ਇਹਦੇ ਵਿੱਚ ਅਸੀਂ ਜਿਹੜਾ ਸਕੂਲ ਬਣਾਇਆ, ਇਹਦੇ ਵਿੱਚ ਏ ਆਈ ਯੂਜ਼ ਕਰਨੀ ਹੈਗੀ, ਜੀ ਪੀ ਐਸ ਯੂਜ਼ ਕਰਨਾ ਹੈਗਾ, ਆਟੋ ਆਟੋਮੈਟਿਕ ਸਿਸਟਮ ਲੈ ਕੇ ਆਉਣੇ ਆ, ਰੋਬੋਟਿਕਸ ਲੈ ਕੇ ਆਉਣੇ ਨੇ, ਜੀਓ ਸਪੇਸ਼ਲ ਇੰਟੈਲੀਜੈਂਸ ਲੈ ਕੇ ਆਉਣੇ, ਉਹ ਸਾਰਾ ਕੁਛ ਇਸ ਸਕੂਲ ਦੇ ਅੰਡਰ ਹੋਣਾ। ਅੱਜ ਜੋ ਅਸੀਂ ਇਹ ਤੁਹਾਨੂੰ ਲਾਈਵ ਡੈਮੋਨਸਟ੍ਰੇਸ਼ਨ ਦਿੱਤੀ ਹੈ, ਉਹ ਇੱਥੇ ਇੱਕ ਟਰੈਕਟਰ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਆਟੋ ਸਟੀਅਰਿੰਗ ਟਰੈਕਟਰ, ਅਤੇ ਉਹ ਇੱਦਾਂ ਦਾ ਬਣਾਇਆ। ਇਹਦੇ ਵਿੱਚ ਜੀ ਪੀ ਐਸ ਯੂਜ਼ ਹੁੰਦਾ ਹੈਗਾ, ਇਹਦੇ ਸੈਂਸਰ ਯੂਜ਼ ਹੁੰਦੇ ਨੇ, ਇਹਦੇ 'ਚ ਕੰਪਿਊਟਰ ਹੁੰਦਾ ਜਿਹੜਾ ਕਿ ਆਈਪੈਡ ਹੈਗਾ। ਸੋ ਉਹ ਤਿੰਨਾਂ ਤਿੰਨੇ ਅਟੈਚਮੈਂਟ ਇਹਦੇ ਨਾਲ ਲੱਗੀਆਂ ਨੇ। ਇਹ ਜਿਹੜੀਆਂ ਅਟੈਚਮੈਂਟ ਨੇ, ਤੁਸੀਂ ਕਿਸੇ ਵੀ ਛੋਟੇ ਟਰੈਕਟਰ, ਪੱਚੀ ਹਾਰਸ ਪਾਵਰ, ਪੈਂਤੀ ਹਾਰਸ ਪਾਵਰ, ਪੰਤਾਲੀ ਹਾਰਸ, ਪੈਂਹਠ ਜਿੰਨਾ ਹੈ, ਉਹ ਕਿਸੇ 'ਤੇ ਵੀ ਲਾ ਸਕਦੇ ਹੋ। ਇਹ ਨਵੇਂ ਟਰੈਕਟਰ 'ਤੇ ਵੀ ਲੱਗ ਜਾਣਗੀਆਂ ਅਤੇ ਪੁਰਾਣੇ ਟਰੈਕਟਰ 'ਤੇ ਵੀ ਲੱਗ ਜਾਣਗੀਆਂ। ਇਹਦੇ 'ਚ ਜਿਸ ਤਰ੍ਹਾਂ ਦਾ ਵੀ ਟਰੈਕਟਰ ਆਪਾਂ ਲਾ ਸਕਦੇ ਹਾਂ। ਸੋ ਇਹ ਅਟੈਚਮੈਂਟ ਜਿਹੜੀਆਂ ਅਸੀਂ ਲਾਈਆਂ ਨੇ, ਇਹਦੇ 'ਚ ਕੀ ਹੋ ਰਿਹਾ, ਜਿਹੜਾ ਆਟੋ ਸਟੀਅਰਿੰਗ ਟਰੈਕਟਰ ਹੈਗਾ, ਇਹ ਡਰਾਈਵਰ ਅਸਿਸਟਡ ਹੈਗਾ। ਇੱਕ ਵਾਰ ਡਰਾਈਵਰ ਉੱਤੇ ਬੈਠ ਕੇ ਉਹਨੂੰ ਚਲਾ ਦਿੰਦਾ ਹੈ, ਫਿਰ ਉਹ ਨਿਗਾਹ ਰੱਖਦਾ ਸਾਰਾ, ਅਤੇ ਅਦਰਵਾਈਜ਼ ਇਹ ਸਾਰਾ ਦਾ ਸਾਰਾ ਪ੍ਰੋਗਰਾਮ ਕਰ ਦਿੰਦੇ, ਇੱਕ ਏਕੜ ਵਾਹੁਣਾ, ਅੱਧਾ ਏਕੜ ਵਾਹੁਣਾ ਆਪਾਂ ਨੇ, ਦੋ ਏਕੜ ਵਾਹੁਣੇ, ਜਿੰਨੀ ਪ੍ਰੋਗਰਾਮਿੰਗ ਕਰਾਂਗੇ, ਇਹਨੇ ਆਪ ਹੀ ਸਿੱਧਾ ਜਾਣਾ ਅਤੇ ਜਿਵੇਂ ਪ੍ਰੋਗਰਾਮ ਕੀਤੀ ਉਹਨੇ ਆਪੇ ਸਾਰਾ ਚੱਕਰ ਖਾ ਕੇ ਆ ਜਾਣਾ। ਓਵਰਲੈਪਿੰਗ ਕੋਈ ਨਹੀਂ ਕਰਦਾ, ਕੋਈ ਖਾਲੀ ਜਗ੍ਹਾ ਨਹੀਂ ਛੱਡਦਾ। ਬਿਜਾਈ ਜੇ ਕਰਨੀ ਤਾਂ ਬਹੁਤ ਵਧੀਆ। ਅਸੀਂ ਬਹੁਤ ਸਾਰੇ ਸੰਦੇ ਨੇ, ਜਿਵੇਂ ਕਿ ਕਲਟੀਵੇਟਰ ਹੈਗੇ ਨੇ, ਹੈਰੋ ਨੇ, ਉਹ ਚੈੱਕ ਕਰ ਲਈਆਂ, ਸਮਾਰਟ ਸੀਡਰ ਹੈ, ਸੁਪਰ ਸੀਡਰ ਹੈ, ਉਹ ਚਲਾ ਕੇ ਦੇਖ ਲਏ ਅਤੇ ਸਾਰੇ ਕਾਮਯਾਬ ਕਾਮਯਾਬ ਨੇ। ਸੋ ਇਹਦੇ ਨਾਲ ਇੱਕ ਤਾਂ ਜਿਹੜਾ ਡਰਾਈਵਰ ਹੈਗਾ, ਜਦੋਂ ਚੱਲਦਾ, ਖਾਸ ਕਰਕੇ ਗਰਮੀ ਦੇ ਵਿੱਚ ਸੁੱਕੀ ਮਿੱਟੀ ਹੁੰਦੀ ਹੈ, ਮੂੰਹ 'ਤੇ ਮਿੱਟੀ ਬਹੁਤ ਪੈਂਦੀ ਹੈ ਤੁਹਾਡੇ 'ਤੇ, ਗਰਮੀ ਵੀ ਬਹੁਤ ਹੁੰਦੀ ਹੈ, ਉਹਨੂੰ ਥੋੜ੍ਹਾ ਸਹੂਲਤ ਹੋਏਗੀ। ਨਾਲ ਨਾਲ ਇਹਦੇ 'ਚ ਜਦੋਂ ਲੇਬਰ ਨਹੀਂ ਨਾ ਸਾਨੂੰ ਮਿਲਦੀ, ਲੇਬਰ ਦੀ ਘਾਟ ਆ ਰਹੀ ਹੈ ਅੱਜ ਕੱਲ੍ਹ ਹਰ ਜਗ੍ਹਾ 'ਤੇ ਹੀ, ਅਤੇ ਉਹ ਲੇਬਰ ਦੀ ਘਾਟ ਵੀ ਪੂਰੀ ਕਰੂਗਾ। ਇਸੇ ਤਰ੍ਹਾਂ ਇਹ ਦੂਜੀ ਮਸ਼ੀਨ ਅਸੀਂ ਤੁਹਾਨੂੰ ਹੋਰ ਦਿਖਾਈ ਹੈ, ਜਿਹੜੀ walk and walk behind machine ਹੈਗੀ ਰਾਈਸ ਟਰਾਂਸਪਲਾਂਟਰ ਦੀ। ਉਹਦੇ 'ਚ ਵੀ ਵਾਕ ਬਿਹਾਈਂਡ ਇੱਕ ਪਰਸ ਬੰਦਾ ਸੀ ਜਿਹੜਾ ਪਿੱਛੇ ਹੋ ਕੇ ਚਲਾਉਂਦਾ ਸੀ।
ਅਸੀਂ ਹੁਣ ਵੇਖ ਰਹੇ ਸੀ ਜੇ ਚੱਲਦੀ ਸੀ, ਉਹਦਾ ਬੰਦਾ ਪਿੱਛੇ ਹੈਗਾ, ਕਿਉਂਕਿ ਇਹ ਖੜ੍ਹੇ ਪਾਣੀ ਚੱਲਦੀ ਹੈ, ਉਹਦਾ ਪੈਰ ਹੇਠਾਂ ਗਾਰੇ 'ਚ ਧੱਸ ਜਾਂਦਾ, ਉਹਨੂੰ ਬਹੁਤ ਔਖਾ ਗਾਰੇ ਵਿੱਚੋਂ ਪੈਰ ਕੱਢ ਕੇ, ਬਹੁਤ ਲੇਬਰ ਲੱਗਦੀ ਉਹਦੀ ਅਤੇ ਐਨਰਜੀ ਬਹੁਤ ਲੱਗਦੀ ਹੈ। ਹੁਣ ਅਸੀਂ ਉਹ 'ਤੇ ਰਿਮੋਟ ਲਾਤਾ। ਇਹ ਰਿਮੋਟ ਅਸੀਂ ਹੁਣ ਡੈਮੋਨਸਟ੍ਰੇਟ ਕੀਤਾ ਮਸ਼ੀਨ ਨੂੰ। ਇੱਥੇ ਇੱਕ ਉਹੀ ਇੱਕ ਬੰਦਾ ਉਹਨੂੰ ਬਾਹਰ ਬੈਠ ਕੇ ਖੇਤ ਦੇ ਵਿੱਚ ਛਾਂ ਦੇ, ਜਿਵੇਂ ਹੁਣ ਆਪਾਂ ਛਾਂ 'ਚ ਬੈਠੇ ਹਾਂ, ਦੂਰ ਤੋਂ ਹੀ ਉਸ ਨੂੰ ਰਿਮੋਟ ਦੇ ਨਾਲ, ਜਿਵੇਂ ਆਪਾਂ ਟੀ ਵੀ ਸਾਰਾ ਰਿਮੋਟ ਦੇ ਨਾਲ ਕਰੀ ਜਾਂਦੇ ਹਾਂ, ਇੱਦਾਂ ਹੀ ਇਹ ਮਸ਼ੀਨ ਰਿਮੋਟ ਦੇ ਨਾਲ ਚੱਲੂਗੀ। ਸੋ ਇਹਦੇ ਨਾਲ ਵੀ ਜਿਹੜਾ ਲਾਉਣ ਵਾਲਾ ਬੰਦਾ ਹੈਗਾ, ਉਹਦੀ ਜਿਹੜੀ ਇੰਨੀ ਤਾਕਤ ਲੱਗਦੀ ਸੀ, ਐਨਰਜੀ ਲੱਗਦੀ ਸੀ, ਉਹ ਘਟੂਗੀ। ਜੇ ਲੇਬਰ ਦੀ ਵੀ ਸ਼ੋਰਟੇਜ ਆ ਰਹੀ ਹੈ, ਉਹ ਵੀ ਸਾਨੂੰ ਇਹਦਾ ਫਾਇਦਾ ਹੋਏਗਾ।
ਕਿਸਾਨਾਂ ਨੂੰ ਕਿਵੇਂ ਫਾਇਦਾ ਹੋਏਗਾ?
ਦੇਖੋ, ਅਸੀਂ ਇੱਕ ਆਪਸ਼ਨ ਦੇ ਰਹੇ ਹਾਂ ਕਿਸਾਨਾਂ ਨੂੰ। ਉਹਨਾਂ ਕੋਲ ਟਰੈਕਟਰ ਹੈਗੇ ਨੇ, ਜੇ ਉਹ ਇਹ ਲਾਉਣਾ ਚਾਹੁੰਦੇ ਨੇ ਉਹ ਲਾ ਸਕਦੇ ਨੇ। ਅਸੀਂ ਹੈਲਪ ਕਰਾਂਗੇ, ਡੈਮੋਨਸਟ੍ਰੇਸ਼ਨ ਵੀ ਦੇਵਾਂਗੇ। ਹੁਣ ਆਉਣਾ ਕਿਸਾਨ ਮੇਲਾ ਸਾਡਾ ਆ ਰਿਹਾ, ਜਿਹੜੇ ਹੁਣ ਸਤੰਬਰ 'ਚ ਆਉਣਗੇ, ਉੱਥੇ ਵੀ ਇਹ ਚੀਜ਼ਾਂ ਅਸੀਂ ਡੈਮੋਨਸਟ੍ਰੇਟ ਕਰਾਂਗੇ, ਉਹਨੂੰ ਦਿਖਾਵਾਂਗੇ ਤਾਂ ਕਿ ਦੇਖ ਕੇ ਚੋਇਸ ਦੇ ਰਹੇ ਹਾਂ, ਜੇ ਉਹ ਲਾਉਣਾ ਚਾਹੁੰਦੇ ਤਾਂ ਲਾ ਸਕਦੇ ਨੇ, ਅਸੀਂ ਹੈਲਪ ਕਰਾਂਗੇ।
ਸਰ, ਇਹਦੇ ਕਿੰਨਾ ਕੁ ਅਮਾਉਂਟ, ਕਿੰਨਾ ਕੁ ਪੈਸਾ ਖਰਚ ਹੋਏਗਾ ਇਸ?
ਪੈਸਾ ਦੇਖੋ, ਇਹ ਹੁੰਦਾ, ਇਹ ਹੈਗੀ ਸਾਰੀ ਇਲੈਕਟ੍ਰੋਨਿਕ ਟੈਕਨੋਲੋਜੀ, ਅਤੇ ਜਿਹੜੀਆਂ ਇਲੈਕਟ੍ਰੋਨਿਕ ਟੈਕਨੋਲੋਜੀ ਹੁੰਦੀਆਂ ਜਦੋਂ ਸ਼ੁਰੂ ਹੁੰਦੀਆਂ ਨੇ ਪੈਸਾ ਕਾਫੀ ਜ਼ਿਆਦਾ ਹੁੰਦਾ, ਪਰ ਜਿਉਂ ਜਿਉਂ ਟੈਕਨੋਲੋਜੀ ਆਈ ਜਾਂਦੀ ਬਹੁਤ ਸਸਤੀ ਹੋ ਜਾਂਦੀ। ਮੋਬਾਇਲ ਫੋਨ ਕਿੰਨੇ ਸਸਤੇ ਹੋ ਗਏ ਹੁਣ। ਸੋ ਇੱਦਾਂ ਦੀ ਟੈਕਨੋਲੋਜੀ, ਇਹਦੇ 'ਚ ਵੀ ਉਹੀ ਚੀਜ਼ਾਂ ਯੂਜ਼ ਹੋ ਰਹੀਆਂ, ਸੈਂਸਰ ਯੂਜ਼ ਹੋ ਰਹੇ ਨੇ, ਕੰਪਿਊਟਰ ਯੂਜ਼ ਹੋ ਰਿਹਾ, ਅਤੇ ਇਹਦੀ ਲਾਗਤ ਘਟੀ ਜਾਣੀ ਹੈ ਹੁਣ।
ਕਹਿ
ਨਹੀਂ
ਸਰ, ਕਿਹੜੇ ਕਿਸਾਨ
ਸਕ
ਸਰ, ਇਸ ਵੇਲੇ ਕਿੰਨੀ ਲਾਗਤ ਆ ਰਹੀ ਹੈ?
ਕਰ ਸਕਦੇ ਨੇ ਜ਼ਿਆਦਾ, ਛੋਟੇ ਕਿਸਾਨ ਜਾਂ ਵੱਡੇ ਕਿਸਾਨ? ਹਰ
ਦੇਖੋ, ਇਹ ਤਾਂ ਜਿਹੜੀ ਇਹ ਟੈਕਨੋਲੋਜੀ ਹੈ, ਕਿਸਾਨ ਇਹ ਤਾਂ ਛੋਟੇ ਵੀ ਕਰ ਸਕਦੇ, ਵੱਡੇ ਵੀ ਕਰ ਸਕਦੇ। ਇੱਕ ਏਕੜ ਵੀ ਵਾਹੁਣਾ, ਅੱਧਾ ਏਕੜ ਵੀ ਵਾਹੁਣਾ, ਤਾਂ ਵੀ ਇਹਨੇ ਵਾਹ ਦੇਣਾ ਹੈਗਾ। ਇਹ ਚੂਜ਼ ਕਰਨਾ ਫਾਰਮਰ ਨੇ। ਅਤੇ ਦੂਜਾ ਇਹ ਹੁੰਦਾ, ਸਾਡੇ ਕਿਸਾਨ ਤਾਂ ਇੰਨੇ ਸ਼ੌਂਕ ਰੱਖਦੇ ਨੇ, ਟਰੈਕਟਰਾਂ ਦੇ ਉੱਤੇ ਡੇਢ ਲੱਖ ਦਾ, ਦੋ ਲੱਖ ਦਾ ਉਹ ਡੀ ਜੇ ਸਿਸਟਮ ਲਾ ਲੈਂਦੇ ਨੇ। ਸ਼ੌਂਕ ਹੈ ਉਹਨਾਂ ਦਾ, ਇਹ ਵੀ ਇੱਕ ਸ਼ੌਂਕ ਹੀ ਹੋਊਗਾ ਕਿ ਅਸੀਂ ਸਾਡੇ ਕੋਲ ਆਟੋ ਸਟੀਅਰਿੰਗ ਟਰੈਕਟਰ ਹੈਗਾ।
ਸਰ, ਇੱਕ ਜਿਹੜੀ ਹੁਣ ਤੱਕ ਜਿੰਨੀ ਵੀ ਟੈਕਨੋਲੋਜੀ ਲੈ ਕੇ ਆਂਦੀ ਆ, ਜਿੰਨੀ ਵੀ ਅਪਡੇਟਡ ਟੈਕਨੋਲੋਜੀ ਆ, ਕਿੰਨੇ ਪਰਸੈਂਟ ਕਿਸਾਨ ਪੰਜਾਬ ਦੇ ਵਿੱਚ ਯੂਜ਼ ਕਰ ਰਹੇ ਨੇ? ਕੋਈ ਇਸ ਤਰ੍ਹਾਂ ਦਾ ਸਰਵੇ ਕਰਾਇਆ ਜੀ ਹੁਣ ਤੱਕ ਤੁਸੀਂ?
ਦੇਖੋ, ਅਸੀਂ ਇਹ ਸਰਵੇ ਤਾਂ ਕਰਾਉਂਦੇ ਹਾਂ, ਜਿਹੜੀ ਟੈਕਨੋਲੋਜੀ ਅਸੀਂ ਦੇ ਰਹੇ ਹਾਂ, ਜਿਵੇਂ ਹੁਣ ਮਸ਼ੀਨਾਂ ਨੇ ਸਾਡੀਆਂ, ਕਲਟੀਵੇਟਰ ਨੇ, ਆਪਾਂ ਇੱਥੇ ਚੱਲਦਾ ਦੇਖਿਆ, ਹੈਰੋ ਨੇ, ਇਹ ਸਾਰੇ ਟਰੈਕਟਰ 'ਤੇ ਲੱਗੀਆਂ ਹੋਈਆਂ ਨੇ। ਇਹ ਪ੍ਰੋਟੋਟਾਈਪ ਹੀ ਇਹਨੇ ਦਿੱਤੇ ਹੋਏ ਨੇ। ਮੈਂ ਪਹਿਲਾਂ ਕਹਿ ਕੇ ਹਟਿਆ, ਇੰਡੀਆ ਦੇ ਵਿੱਚ ਜਿਹੜੀ ਪੰਜਾਹ ਪਰਸੈਂਟ ਐਗਰੀਕਲਚਰ ਮਸ਼ੀਨਰੀ ਹੈ, ਮੋਰ ਦੈਨ ਫਿਫਟੀ ਪਰਸੈਂਟ ਉਹ ਇੱਥੇ ਪ੍ਰੋਟੋਟਾਈਪ ਬਣੇ ਨੇ। ਅੱਗੇ ਜਿਹੜੇ ਮੈਨੂਫੈਕਚਰਰ ਨੇ ਉਹਨਾਂ ਨੂੰ ਅੱਗੇ ਲਾਰਜ ਸਕੇਲ 'ਤੇ ਦਿੱਤੇ ਨੇ ਉਹ।
ਸਰ, ਇਸ ਤਰ੍ਹਾਂ ਇਸ ਤਰ੍ਹਾਂ ਦਾ ਵੀ ਲੈ ਕੇ ਆਏਗੇ ਕੁਝ, ਜਿਵੇਂ ਕੇਵੀਕੇ ਨੇ ਜਾਂ ਸੁਸਾਇਟੀਜ਼ ਨੇ, ਵੀ ਕੋਈ ਟਰੈਕਟਰ ਉੱਥੇ ਦੇ ਕੇ ਕੋਈ ਸਬਸਿਡੀ ਰੇਟ ਤੇ ਇਸ ਤਰ੍ਹਾਂ ਦਾ ਕੋਈ ਟਰੈਕਟਰ ਤਿਆਰ ਕਰਕੇ ਦਿੱਤਾ ਜਾਵੇ ਵੀ ਕਿਸਾਨਾਂ ਨੂੰ ਉੱਥੋਂ ਲੈ ਕੇ ਇਹ ਕਰ ਸਕਣ ਕੋਈ ਵਰਤੋਂ,
ਨਹੀਂ, ਇਹ ਕਸਟਮਰ ਹਾਇਰਿੰਗ ਸੈਂਟਰ ਸਾਡੇ ਕੋਲ ਹੈਗੇ ਨੇ, ਬਹੁਤ ਸਾਰੀਆਂ ਮਸ਼ੀਨਾਂ ਨੇ, ਟਰੈਕਟਰ ਜਿਹੜੇ ਸੁਸਾਇਟੀਆਂ ਬਣੀਆਂ ਹੋਈਆਂ ਨੇ, ਕਸਟਮਰ ਹਾਇਰਿੰਗ ਸੈਂਟਰ ਨੇ ਪ੍ਰਾਈਵੇਟ, ਉਹ ਇਹ ਮਸ਼ੀਨਾਂ ਰੱਖ ਲੈਂਦੇ ਨੇ, ਸਰਕਾਰ ਸਬਸਿਡੀ ਵੀ ਦਿੰਦੀ ਹੈ, ਅੱਗੇ ਲੋਕਾਂ ਨੂੰ ਰੈਂਟ ਆਊਟ ਕਰਦੇ ਨੇ ਫਿਰ ਉਹ।
ਸਰ, ਇਹਦੇ ਵਿੱਚ
ਜਿਵੇਂ ਉਬਰਾਈਜੇਸ਼ਨ ਹੈ ਨਾ, ਉਬਰ ਟੈਕਸੀਆਂ ਮਿਲਦੀਆਂ ਨੇ ਅੱਜ ਕੱਲ੍ਹ, ਉਹੀ ਮਾਡਲ ਪੰਜਾਬ 'ਚ ਸਾਰੇ ਹੋਰ ਸਟੇਟਾਂ 'ਚ ਚੱਲ ਰਿਹਾ ਹੁਣ।
ਤੇ ਇਹ ਵੀ ਟਰੈਕਟਰ ਇਸੇ ਤਰ੍ਹਾਂ ਦਾ?
ਇਹ ਤਾਂ ਬਣ ਜਾਊਗਾ, ਇਹਦੇ ਦਿੱਕਤ ਕੋਈ ਨਹੀਂ ਹੈਗੀ ਇਹਦੇ 'ਚ। ਜੇ ਆਪਣਾ ਲੈਣਾ ਆਪਣਾ ਵੀ ਬਣ ਜਾਊਗਾ, ਜੇ ਸੁਸਾਇਟੀ ਨੇ ਲੈਣਾ ਸੁਸਾਇਟੀ ਬਣਾ ਲਊਗੀ, ਅਤੇ ਜੇ ਕੋਈ ਹੋਰ ਇਸ ਤਰ੍ਹਾਂ ਦੀ ਆਰਗੇਨਾਈਜੇਸ਼ਨ ਕਰਨਾ ਚਾਹੁੰਦੀ ਉਹ ਕਰ ਸਕਦੇ ਨੇ।
ਸਰ, ਇਹ ਜਿਹੜਾ ਸਿਸਟਮ ਹੈ P A U ਹੀ ਕਿਸਾਨਾਂ ਨੂੰ ਪ੍ਰੋਵਾਈਡ ਕਰਾਏਗਾ ਜਾਂ ਕਿਸੇ ਕੰਪਨੀ ਦੇ ਨਾਲ ਗੱਲ ਕਰਕੇ ਕਲੈਬ?
ਦੇਖੋ, ਇਹ ਸੋਲਿਊਸ਼ਨ ਕੰਪਨੀਆਂ ਦਿੰਦੀਆਂ ਨੇ। ਜਿਵੇਂ ਹੁਣ ਆਪਾਂ ਜੋ ਕੰਪਿਊਟਰ ਹੈ, ਉਹਦੇ 'ਚ ਵੀ ਇੰਨੇ ਪੁਰਜੇ ਹੁੰਦੇ ਨੇ, ਮੋਬਾਈਲ ਫੋਨ 'ਚ ਇੰਨੇ ਹੋਰ ਸੈਂਸਰ ਵਗੈਰਾ ਹੁੰਦੇ ਨੇ। ਇਹ ਕੰਪਨੀਆਂ ਬਣਾਉਂਦੀਆਂ ਨੇ। ਅਸੀਂ ਅਸਿਸਟ ਕਰਾਂਗੇ ਫਾਰਮਰ ਦੀ, ਉਹ ਟੈਲ ਦੈਮ ਕਿ ਆਹ ਬੈਟਰ ਹੈ, ਆਹ ਨਹੀਂ ਬੈਟਰ ਹੈਗਾ। ਹੁਣ ਹੋਰ ਵੀ ਬਹੁਤ ਸਾਰੇ ਪ੍ਰੋਡਕਟ ਕੰਪਨੀਆਂ ਦੇ ਆ ਰਹੇ ਨੇ, ਫਰਟੀਲਾਈਜ਼ਰ ਆ ਰਹੇ ਨੇ, ਪੈਸਟੀਸਾਈਡ ਆ ਰਹੇ ਨੇ, ਵੀਡੀਸਾਈਡ ਆ ਰਹੇ ਨੇ। ਅਸੀਂ ਸਾਰੇ ਟੈਸਟ ਕਰਦੇ ਹਾਂ ਪਹਿਲਾਂ। ਜਦੋਂ ਤਿੰਨ ਸਾਲ ਟੈਸਟ ਕਰਦੇ, ਫਿਰ ਅਸੀਂ ਰਿਕਮੈਂਡ ਕਰਦੇ ਕਿ ਆਹ ਪ੍ਰੋਡਕਟ ਬੈਟਰ ਹੈ, ਇਸ ਕੰਪਨੀ ਦਾ ਹੈ, ਜੋ ਵੀ ਹੈ। ਤੇ ਉਹ ਇੱਦਾਂ ਹੀ ਇਹਦਾ ਅਸੀਂ ਦੱਸਾਂਗੇ ਕਿ ਨਹੀਂ ਤਾਂ ਕਨਫਿਊਜ਼ ਹੋ ਜਾਣਗੇ ਫਾਰਮਰਸ। ਅਸੀਂ ਟੈਸਟ ਕਰਕੇ ਦੱਸਾਂਗੇ ਇਹਨਾਂ ਨੂੰ ਵੀ ਕਿਹੜਾ ਸੋਲੂਸ਼ਨ ਬੈਟਰ ਹੈ।
ਸਰ, ਇਹਦੇ ਵਿੱਚ ਕਿੰਨੀ ਕੁ ਪੜ੍ਹਾਈ ਦੀ ਲੋੜ ਹੈ?
ਪੜ੍ਹਾਈ ਦੀ ਬਹੁਤੀ ਲੋੜ ਨਹੀਂ, ਇੱਕ ਵਾਰੀ।